ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Raula Junction ਤੇ। ਤੇ ਅੱਜ ਜਿਹੜੀ ਗੱਲ ਕਰਨ ਜਾ ਰਹੇ ਹਾਂ, ਉਹ ਗੱਲ ਦਿਲ ਹਿਲਾ ਦੇਵੇਗੀ। ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਤੇ ਛੋਟੇ ਵੀਰ ਦੀ ਨਵੀਂ ਤਸਵੀਰ, ਦੋਵਾਂ ਨੇ ਪੰਜਾਬ 'ਚ ਫਿਰ ਰੌਲਾ ਪਾ ਦਿੱਤਾ ਹੈ। ਲੋਕ ਪੁੱਛ ਰਹੇ ਹਨ ਕਿ ਇਹ ਗੀਤ ਸਿੱਧੂ ਦਾ ਆਖਰੀ ਪ੍ਰੋਜੈਕਟ ਹੈ ਜਾਂ ਕੋਈ ਹਿਡਨ ਟਰੈਕ ਹੈ ਜੋ ਰਿਲੀਜ਼ ਹੋਣ ਜਾ ਰਿਹਾ ਹੈ। ਤੇ ਸਭ ਤੋਂ ਵੱਡਾ ਸਵਾਲ, ਛੋਟਾ ਮੂਸੇਵਾਲਾ ਕੀ ਉਹ ਹੁਣ ਆਪਣੇ ਵੱਡੇ ਵੀਰ ਵਾਂਗ Punjab ਦਾ ਸ਼ੇਰ ਬਣੇਗਾ? ਦੋਸਤੋ, ਇਹ ਪਹਿਲੀ ਵਾਰ ਨਹੀਂ ਕਿਸੇ ਆਰਟਿਸਟ ਦੀ ਡੈਥ ਤੋਂ ਬਾਅਦ ਵੀ ਉਸ ਦੀ ਆਵਾਜ਼ ਲੋਕਾਂ ਤੱਕ ਪਹੁੰਚੀ ਹੋਵੇ। ਚਮਕੀਲਾ ਸਾਹਿਬ ਤੋਂ ਲੈ ਕੇ ਮੂਸੇਵਾਲਾ ਤੱਕ ਪੰਜਾਬ ਮਿਊਜ਼ਿਕ ਨੇ ਕਦੇ ਵੀ ਅਲਾਓ ਨਹੀਂ ਕੀਤਾ ਕਿ ਲੀਜੈਂਡ ਦਾ ਨਾਮ ਭੁੱਲਿਆ ਜਾਵੇ। ਪਰ ਸਿੱਧੂ ਦੀ ਕਹਾਣੀ ਵੱਖਰੀ ਹੈ। ਉਸ ਨੇ ਆਪਣੀ ਮੌਤ ਦੇ ਬਾਅਦ ਵੀ ਦੁਨੀਆ ਨੂੰ ਜਿੰਦਾ ਵਿਰਾਸਤ ਦੇ ਦਿੱਤੀ। ਜਦੋਂ SYL ਆਇਆ ਸੀ ਤਾਂ ਪੂਰੇ ਇੰਡੀਆ ਨੇ ਸੋਚਿਆ ਕਿ ਹੁਣ ਹੋਰ ਕੀ ਆ ਸਕਦਾ ਹੈ, ਪਰ vaar ਆਈ ਤੇ ਪੂਰੇ ਪੰਜਾਬ ਨੇ ਰੋ ਦਿੱਤਾ। ਇਹ ਸਿਰਫ ਗੀਤ ਨਹੀਂ ਸਨ, ਇਹ ਸਿੱਧੂ ਮੂਸੇਵਾਲਾ ਦੀ ਆਵਾਜ਼ ਰਾਹੀਂ ਉਸ ਦੀ ਰੂਹ ਸੀ। ਤੇ ਹੁਣ ਜਦੋਂ ਸਿੱਧੂ ਦੇ ਪੇਜ ਤੇ ਨਵੀਂ ਪੋਸਟ ਆਈ ਹੈ ਤੇ ਛੋਟੇ ਵੀਰ ਦੀ ਤਸਵੀਰ ਸਾਹਮਣੇ ਆਈ, ਲੋਕਾਂ ਨੂੰ ਲੱਗਿਆ ਜਿਵੇਂ ਉਹ ਮੁੜ ਆ ਗਿਆ ਹੋਵੇ। ਕਹਿੰਦੇ ਨੇ ਮੌਤ ਸਿਰਫ ਸਰੀਰ ਨੂੰ ਲੈ ਜਾਂਦੀ ਹੈ ਪਰ ਆਤਮਾ ਨਹੀਂ, ਤੇ ਇਹ ਗੱਲ ਸਿੱਧੂ ਤੇ ਪੂਰੀ ਫਿੱਟ ਬੈਠਦੀ ਹੈ। ਉਸ ਦੀ ਆਤਮਾ ਉਸ ਦੇ ਗੀਤਾਂ 'ਚ, ਉਸ ਦੇ ਫੈਨ ਦੇ ਦਿਲਾਂ 'ਚ ਤੇ ਹੁਣ ਛੋਟੇ ਵੀਰ ਦੇ ਜਨਮ ਵਿੱਚ ਜਿਉਂਦੀ ਹੈ। ਛੋਟੇ ਮੂਸੇਵਾਲੇ ਦੀਆਂ ਤਸਵੀਰਾਂ ਦੇਖ ਕੇ ਲੱਗਦਾ ਹੈ ਲੀਜੈਂਡ ਬੋਰਨ ਅਗੇਨ। ਸਰਦਾਰ ਬਲਕੌਰ ਸਿੰਘ ਤੇ ਸਰਦਾਰਨੀ ਚਰਨ ਕੌਰ, ਜਿਨ੍ਹਾਂ ਨੇ ਵੱਡੇ ਪੁੱਤਰ ਨੂੰ ਖੋ ਦਿੱਤਾ ਸੀ, ਪਰ ਰੱਬ ਨੇ ਉਹਨਾਂ ਨੂੰ ਮੁੜ ਇੱਕ ਨਵੀਂ ਉਮੀਦ ਦਿੱਤੀ ਹੈ। ਛੋਟਾ ਵੀਰ ਸਿਰਫ ਇੱਕ ਬੱਚਾ ਨਹੀਂ, ਉਹ ਇੱਕ ਜਿੰਦਾ ਸੁਨੇਹਾ ਹੈ, LegendsNeverDie। ਆਓ ਗੱਲ ਕਰੀਏ ਛੋਟੇ ਵੀਰ ਦੀ। ਇਹ ਬੱਚਾ ਮਾਰਚ 2024 ਵਿੱਚ ਜਨਮਿਆ ਸੀ। ਅੱਜ ਦੀ ਤਾਰੀਖ ਮੁਤਾਬਕ ਉਹ ਲਗਭਗ 1 ਸਾਲ 8 ਮਹੀਨੇ ਦਾ ਹੈ। ਛੋਟੀ ਜਿਹੀ ਉਮਰ, ਪਰ ਉਸ ਦੇ ਚਿਹਰੇ 'ਚ ਆਪਣੇ ਵੱਡੇ ਵੀਰ ਦੀ ਛਾਪ ਹੈ। ਤੇ ਇਸ ਤਸਵੀਰ ਨਾਲ ਜੋ ਭਾਵੁਕ ਕੈਪਸ਼ਨ ਲਿਖਿਆ ਹੈ, ਉਹ ਦਿਲ ਨੂੰ ਛੂਹ ਗਿਆ ਹੈ। ਸਿੱਧੂ ਦੇ ਮਾਪਿਆਂ ਦੀ ਆਵਾਜ਼ ਵਿੱਚ ਸੁਣੋ। ਦੀਵੇ ਅੱਜ ਵੀ ਬਾਲਾਂਗੇ ਉਸੇ ਚਾਅ ਨਾਲ, ਰੋਸ਼ਨ ਕਰਾਂਗੇ ਹਰ ਥਾਂ ਤੇਰੀ ਯਾਦ ਨਾਲ। ਨਾਂ ਛੋਟਾ ਭਾਵੇਂ ਮੇਰਾ, ਪਰ ਜਜ਼ਬਾ ਅਡੋਲ ਏ, ਕਿਉਂਕਿ ਮੇਰੇ ਦਿਲ ਵਿੱਚ ਵਸਦਾ ਮੇਰਾ ਬਾਈ ਮੌਜੂਦ ਏ। ਤੇ ਹੁਣ ਜੋ ਗੀਤ ਆਉਣ ਜਾ ਰਿਹਾ ਹੈ, ਸੋਰਸਿਸ ਦੱਸਦੇ ਹਨ ਕਿ ਉਹ ਵਿਰਾਸਤ ਤੇ ਫੈਮਿਲੀ ਦੇ ਪਿਆਰ ਤੇ ਬਣਿਆ ਹੋਇਆ ਹੈ। ਇਹ ਸਿਰਫ ਗਾਣਾ ਨਹੀਂ, ਇਹ ਵੱਡੇ ਵੀਰ ਦਾ ਰੂਹ ਦਾ ਅਗਲਾ ਚੈਪਟਰ ਹੈ। ਕਈ ਵਾਰ ਦੁਨੀਆ ਚਲੀ ਜਾਂਦੀ ਹੈ, ਪਰ ਕੁਝ ਆਵਾਜ਼ਾਂ ਸਮੇਂ ਨਾਲ ਮਰਦੀਆਂ ਨਹੀਂ। ਉਹ ਹਵਾ ਵਿੱਚ ਰਹਿੰਦੀਆਂ ਨੇ ਤੇ ਲੋਕਾਂ ਦੇ ਦਿਲਾਂ ਵਿੱਚ ਵਸਦੀਆਂ ਨੇ। ਸਿੱਧੂ ਮੂਸੇਵਾਲਾ ਉਹੀ ਆਵਾਜ਼ ਹੈ ਜੋ ਆਪਣੇ ਛੋਟੇ ਵੀਰ ਦੇ ਰੂਪ ਵਿੱਚ ਪੰਜਾਬ ਦੀ ਧਰਤੀ ਤੇ ਮੁੜ ਗੂੰਜੇਗੀ। ਤੇ ਸਭ ਤੋਂ ਖੂਬਸੂਰਤ ਗੱਲ, ਉਸ ਦਾ ਨਾਂ ਵੀ ਸ਼ੁਭਦੀਪ ਸਿੰਘ ਸਿੱਧੂ ਜੂਨੀਅਰ ਹੈ, ਮਤਲਬ ਭਲਾ ਰੋਸ਼ਨ ਕਰਨ ਵਾਲਾ। ਜਿਵੇਂ ਵੱਡੇ ਵੀਰ ਨੇ ਪੰਜਾਬ ਦਾ ਰੋਸ਼ਨ ਕੀਤਾ, ਉਹੋ ਜਿਹਾ ਕੰਮ ਛੋਟਾ ਵੀਰ ਭਵਿੱਖ ਵਿੱਚ ਕਰੇਗਾ। ਇਸ ਪੂਰੀ ਕਹਾਣੀ ਨੇ ਸਿਰਫ ਮੂਸੇਵਾਲਾ ਦੇ ਪਰਿਵਾਰ ਨੂੰ ਨਹੀਂ, ਸਾਰੇ ਪੰਜਾਬ ਨੂੰ ਇੱਕ ਨਵੀਂ ਰੋਸ਼ਨੀ ਦਿੱਤੀ ਹੈ ਤੇ ਸਿੱਧੂ ਦੀ ਕਲਾ ਦੀ ਜਿੱਤ ਹੈ ਤੇ ਕਿ ਮੌਤ ਵੀ ਉਸ ਨੂੰ ਹਰਾ ਨਹੀਂ ਸਕੀ। ਹੁਣ ਕਮੈਂਟ ਕਰਕੇ ਦੱਸੋ ਦੋਸਤੋ, ਕਿ ਤੁਹਾਨੂੰ ਲੱਗਦਾ ਹੈ ਛੋਟੇ ਮੂਸੇਵਾਲਾ ਵੱਡਾ ਹੋ ਕੇ ਵੱਡੇ ਵੀਰ ਵਾਂਗ ਇੰਡਸਟਰੀ 'ਚ ਆਵੇਗਾ? ਜੇ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੇ ਵੀਡੀਓ ਵਿੱਚ, ਜਦ ਤੱਕ ਲਈ ਧੰਨਵਾਦ ਜੀ।